ਯਾਰ ਅੱਜ ਸਾਡੇ ਘਰੇ ਸਿੱਧੇ ਇੱਕ ਸਬਸਕ੍ਰਾਈਬਰ ਆ ਗਏ। ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਆਪਾਂ ਵੀਡੀਓ ਪਾਈ ਸੀਗੀ ਕਿ ਸਾਡੇ ਘਰੇ Twins baby ਹੋਏ ਆ, ਤੇ ਅੱਜ ਇੱਕ ਸਿੱਧੇ ਹੀ ਸਬਸਕ੍ਰਾਈਬਰ ਸਾਡੇ ਘਰ ਆ ਗਈ ਭੈਣ, ਤੇ ਮੰਮੀ ਹੁਣੀ ਵੀ ਸ਼ੌਕ ਹੋ ਗਏ। ਮੈਂ ਤਾਂ ਕਿਤੇ ਬਾਹਰ ਗਿਆ ਸੀਗਾ, ਕਿਉਂਕਿ ਤੁਹਾਨੂੰ ਪਤਾ ਕਿ ਵੀਡੀਓ ਬਣਾਉਣ ਵਾਸਤੇ ਨਾ ਘਰੇ ਹੁਣ ਬਣਦੀ ਨਹੀਂ ਪਈ ਵੀਡੀਓ, ਹੈ ਨਾ? ਸਾਰੇ ਜਾਣਿਆਂ ਨੂੰ ਆਪਾਂ ਘਰ ਬੁਲਾ ਨਹੀਂ ਸਕਦੇ ਬੱਚਿਆਂ ਕਰਕੇ, ਤੇ ਇਸ ਕਰਕੇ ਆਪਾਂ ਸੋਚਦੇ ਪਏ ਸੀਗੇ ਕਿ ਵੀਡੀਓ ਬਣਾਉਣੀ ਵੀ ਜ਼ਰੂਰੀ ਆ। ਤੇ ਬਾਹਰ ਲੋਕੇਸ਼ਨ ਵੇਖਣ ਗਿਆ ਸੀਗਾ ਮੈਂ, ਤੇ ਮੈਨੂੰ ਥੋੜ੍ਹਾ ਟਾਈਮ ਲੱਗ ਗਿਆ, ਤੇ ਮੇਰੇ ਪਿੱਛੋਂ ਹੀ ਇੱਕ ਭੈਣ ਆ ਗਈ ਘਰ, ਤੇ ਉਹ ਆ ਕੇ ਮੰਮੀ ਨੂੰ ਸਿੱਧਾ ਹੀ ਕਹਿੰਦੇ ਕਿ ਇੱਕ ਬੇਟਾ ਤੁਸੀਂ ਸਾਨੂੰ ਦੇ ਦਿਓ। ਤੇ ਅਸੀਂ ਤੇ ਸਾਰੇ ਜਾਣੇ ਬਿਲਕੁਲ ਹੈਰਾਨ ਹੋ ਗਏ ਕਿ ਯਾਰ ਇਹ ਕੀ ਕਹਿਣ ਡਏ ਆ।
ਬਾਬਾ ਜੀ ਵੀ ਆਂਦੇ, ਬਾਬਾ ਜੀ ਦੋ ਤਿੰਨ ਚਾਰ ਨਿਆਣੇ ਚਾਹੀਦੇ।
ਬਾਬਾ ਜੀ ਸੱਚੀਆਂ ਗੱਲਾਂ ਕਹਿੰਦੇ ਲੋਕਾਂ ਆ ਲੋਕੀ ਉਹਨੂੰ ਬਾਬੇ ਜੀ ਵੀ ਕਈ ਮੌਕੇ ਗੱਲਾਂ ਕਰ ਜਾਂਦੇ ਨੇ।
ਬਾਬਾ ਜੀ ਦੇ ਖੁਦ ਤਿੰਨ ਪੋਤੀਆਂ, ਇੱਕ ਮੁੰਡਾ ਉਹਨਾਂ ਦਾ ਤੇ ਗਾੜੀ ਤਿੰਨ ਕੁੜੀਆਂ ਹੋ ਗਈਆਂ ਉਹਦੀਆਂ।
ਹਾਂਜੀ, ਬਾਬਾ ਜੀ ਵੀ ਕਹਿੰਦੇ ਆ ਵੀ ਨਹੀਂ, ਇੱਕ ਬੱਚਾ ਤੁਸੀਂ। ਹਾਂਜੀ।
ਆਹੋ, ਉਹਨਾਂ ਵਿਚਾਰਿਆਂ ਤੇ ਉਹ ਵੀ ਨਹੀਂ ਤੇ ਜੋ ਮਰਜ਼ੀ ਕਰ ਸਕਦੇ ਆ।
ਆਹੋ, ਉਹਨਾਂ ਨੂੰ ਕਿਹੜੇ ਮੁੰਡਿਆਂ ਦੇ ਘਰ ਦੇ ਆਪ ਕਰ ਸਕਦੇ ਸਭ ਕੁਝ, ਪਰ ਇਹ ਲੋਕਾਂ ਨੂੰ ਵੀ ਲੋਕ ਕਹਿ ਦਿੰਦੇ ਵੀ ਕੁੜੀਆਂ ਨਹੀਂ ਚਾਹੀਦੀਆਂ।
ਪਰ ਉਹ ਅਕਾਲ ਪੁਰਖ ਦੇ।
ਉਹਨੇ ਜਦੋਂ ਮੈਂ ਵੀ ਆ ਗਿਆ, ਮੇਰੇ ਨਾਲ ਵੀ ਗੱਲ ਹੋਈ, ਮੇਰੇ ਸਾਹਮਣੇ ਵੀ ਭੈਣ ਹੁਣੀ ਮਤਲਬ ਕਹਿਣ ਲੱਗ ਪਏ ਕਿ ਵੀਰੇ ਤੁਸੀਂ ਇੱਕ ਬੇਟਾ ਸਾਨੂੰ ਦੇ ਦਿਓ, ਸਾਡੀ ਇਕੱਲੀ ਬੇਟੀ ਆ ਤੇ ਇੱਕ ਬੇਟਾ ਸਾਨੂੰ ਚਾਹੀਦਾ ਵਾ, ਅਸੀਂ ਕਮਾਈ ਕਿਹਦੇ ਵਾਸਤੇ ਕਰਦੇ ਪਏ ਆ, ਸਾਡੀ ਜਿਹੜੀ ਬੇਟੀ ਆ ਉਹ ਮਤਲਬ ਹਰ ਰੱਖੜੀ 'ਤੇ ਕਹਿੰਦੇ ਰੋਂਦੀ ਆ ਕਿ ਅਸੀਂ ਰੱਖੜੀ ਕਿਹਨੂੰ ਬੰਨੀਏ। ਤੇ ਯਾਰ ਭੈਣ ਉਹਨਾਂ ਦੇ ਨਾ ਤਰਸ ਤੇ ਬਹੁਤ ਆਉਣ ਡਿਆ ਸੀਗਾ, ਸਾਨੂੰ ਵੀ ਬੜਾ ਬੜਾ ਦੁੱਖ ਲੱਗਣ ਡਿਆ ਸੀਗਾ ਕਿ ਪਰ ਇਹ ਤੁਹਾਨੂੰ ਵੀ ਪਤਾ, ਤੁਸੀਂ ਵੀ ਸਮਝ ਸਕਦੇ ਜੇ ਕਿ ਜੇ ਕੋਈ ਸਮਾਨ ਹੁੰਦਾ ਨਾ ਕਿ ਭਾਜੀ ਸਾਨੂੰ ਆਹ ਚੀਜ਼ ਦੀ ਲੋੜ ਆ, ਸਾਨੂੰ ਆਹ ਚੀਜ਼ ਲੈ ਦਿਓ, ਤੇ ਯਾਰ ਆਪਾਂ ਜ਼ਰੂਰ ਹੈਲਪ ਕਰਦੇ ਹੈ ਨਾ, ਆਪਾਂ ਪਿੱਛੇ ਨਹੀਂ ਹਟਦੇ। ਤੇ ਪਰ ਤੁਹਾਨੂੰ ਵੀ ਪਤਾ ਹੀ ਆ ਕਿ ਇਹ ਚੀਜ਼ਾਂ ਜਿਹੜੀਆਂ ਵਾ ਇੱਦਾਂ ਥੋੜ੍ਹੀ ਹੁੰਦੀਆਂ ਵਾ ਕਿ ਕਿਸੇ ਨੂੰ ਦੇ ਦਿਓ। ਤੇ ਜਦੋਂ ਇਹ ਗੱਲ ਸੰਦੀਪ ਨੂੰ ਪਤਾ ਲੱਗੀ ਤੇ ਉਹ ਤੇ ਇੱਕਦਮ ਰੋਣ ਲੱਗ ਪਈ। ਤੁਹਾਨੂੰ ਪਤਾ ਹੀ ਆ ਕਿ ਮਾਂ ਦਾ ਦਿਲ ਕਿੱਦਾਂ ਦਾ ਹੁੰਦਾ ਆ, ਹੈ ਨਾ? ਮਾਂ ਆ, ਭਾਵੇਂ ਦੋ ਬੇਟੇ ਆ, ਭਾਵੇਂ ਤਿੰਨ ਬੇਟੇ, ਭਾਵੇਂ ਚਾਰ ਬੇਟੇ ਆ, ਮਾਂ ਵਾਸਤੇ ਤਾਂ ਸਾਰੇ ਇੱਕੋ ਜਿਹੇ ਹੀ ਆ ਨਾ। ਤੇ ਸੰਦੀਪ ਤੇ ਬਿਲਕੁਲ ਰੋਣ ਲੱਗ ਪਈ। ਫਿਰ ਚਲੋ ਮੈਂ ਕਿਸੇ ਤਰ੍ਹਾਂ ਉਹਨੂੰ ਇੱਦਾਂ ਕੋਈ ਗੱਲ ਗੁੱਲ ਕਰਕੇ, ਹੱਸ ਹੁੱਸ ਕੇ, ਕੋਈ ਸੁਣਾ ਕੇ ਤੇ ਉਹਨੂੰ ਮਾੜਾ ਜਿਹਾ ਹਸਾਇਆ, ਤੁਸੀਂ ਦੇਖ ਸਕਦੇ ਜੀ ਵੀਡੀਓ ਦੇ ਵਿੱਚ। ਤੇ ਪਰ ਇਹ ਆ ਕਿ ਯਾਰ ਮੈਂ ਇਹ ਵੀਡੀਓ ਤਾਂ ਪਾਉਣੀ ਆ, ਇਹ ਵੀ ਸਾਡੇ ਸਬਸਕ੍ਰਾਈਬਰ ਹੀ ਸੀਗੇ, ਵੀਡੀਓ ਦੇਖ ਕੇ ਹੀ ਆਏ ਸੀਗੇ। ਤੇ ਸਾਰਿਆਂ ਨੂੰ ਮੈਂ ਇਹੋ ਕਹਿਣਾ ਚਾਹੂੰਗਾ ਕਿ ਯਾਰ ਸਾਡਾ ਮਤਲਬ ਕੋਈ ਵੀ ਬੇਟਾ ਜਾਂ ਕੋਈ ਵੀ ਇੱਦਾਂ ਦੇਣ ਦਾ ਸਾਡਾ ਕੋਈ ਇਰਾਦਾ ਨਹੀਂ ਹੈਗਾ, ਇਸ ਕਰਕੇ ਪਲੀਜ਼ ਸਾਨੂੰ ਇਸ ਤਰੀਕੇ ਨਾਲ ਨਾ ਕੰਟੈਕਟ ਕਰੋ। ਤੇ ਕਿਉਂਕਿ ਮਤਲਬ ਸੰਦੀਪ ਵਾਸਤੇ ਬਹੁਤ ਔਖਾ ਵਾ ਇਹ ਚੀਜ਼, ਤੇ ਨਾ ਹੀ ਅਸੀਂ ਸੋਚੀ ਆ। ਮੰਮੀ ਨੇ ਸਿੱਧਾ ਹੀ ਮਨਾ ਕਰਤਾ ਸੀਗਾ ਕਿ ਆਪਾਂ ਨਹੀਂ ਦੇਣਾ ਜੀ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਖਿਆਲ ਨਾਲ ਕਿੱਦਾਂ ਵਾ ਯਾਰ, ਇੱਦਾਂ ਭਲਾ ਹੋ ਜਾਂਦਾ ਵਾ ਕਿ ਤੁਸੀਂ ਡਾਇਰੈਕਟ ਕਿਸੇ ਦੇ ਘਰੇ ਚਲੇ ਜਾਓ ਕਿ ਇੱਕ ਬੇਟਾ ਸਾਨੂੰ ਦੇ ਦਿਓ? ਯਾਰ ਮੇਰੇ ਹਿਸਾਬ ਨਾਲ ਇੱਦਾਂ ਤੇ ਕੋਈ ਬੰਦਾ ਜਿੱਦਾਂ ਕੋਈ ਚੀਜ਼ ਮੰਗਣੀ ਹੋਵੇ ਨਾ, ਕਿ ਕੋਈ ਮੰਨ ਲਓ ਕਿ ਕੋਈ ਇੱਕ ਪੈਨ ਵੀ ਮੰਗਣਾ ਹੋਵੇ ਜਾਂ ਦਾਲ ਦੀ ਕੌਲੀ ਮੰਗਣੀ ਹੋਵੇ, ਤੇ ਉਹ ਵੀ ਬੰਦਾ ਬੇਗਾਨੇ ਦੇ ਬੰਦੇ ਦੇ ਘਰ ਨਹੀਂ ਜਾਂਦਾ ਵੀ ਯਾਰ ਕੀ ਸੋਚ ਕੇ ਜਾਈਏ ਵੀ ਅਗਲਾ ਬੰਦਾ ਕੀ ਸੋਚੂਗਾ। ਤੇ ਇੱਦਾਂ ਡਾਇਰੈਕਟ ਕਿਸੇ ਦੇ ਘਰ ਆਉਣਾ ਸਾਨੂੰ ਬਹੁਤ ਗਲਤ ਲੱਗਾ ਇੱਕ, ਕਿਉਂਕਿ ਫਿਰ ਅੱਗੇ ਜਦੋਂ ਸਾਹਮਣੇ ਬੰਦਾ ਬੈਠ ਕੇ ਆਪਣੇ ਦੁੱਖ ਦਰਦ ਸੁਣਾਉਂਦਾ ਹੈ ਨਾ, ਤੇ ਫਿਰ ਉਹ ਸਾਡਾ ਵੀ, ਅਸੀਂ ਵੀ ਤਾਂ ਆਖਿਰ ਇਨਸਾਨ ਹੀ ਆ, ਤੇ ਸਾਡਾ ਮਤਲਬ ਬਹੁਤ ਜ਼ਿਆਦਾ ਦਿਲ ਖਰਾਬ ਹੁੰਦਾ ਹੈ ਕਿ ਯਾਰ ਅਗਲਾ ਬੰਦਾ ਇੰਨੀ ਪਰੇਸ਼ਾਨੀ ਦੇ ਵਿੱਚ ਆ ਤੇ ਅਸੀਂ ਚਾਹ ਕੇ ਵੀ ਉਹਦੀ ਹੈਲਪ ਨਹੀਂ ਕਰ ਪਾ ਰਹੇ। ਮਤਲਬ ਅਸੀਂ ਚਾਹੁੰਦੇ ਹੈਗੇ ਆ ਕਿ ਉਹਨਾਂ ਦੀ ਹੈਲਪ ਹੋਵੇ ਕਿਸੇ ਤਰੀਕੇ ਨਾਲ, ਤੇ ਪਰ ਅਸੀਂ ਚਾਹ ਕੇ ਵੀ ਨਹੀਂ ਹੈਲਪ ਕਰ ਪਾ ਰਹੇ। ਤੇ ਪਰ ਫਿਰ ਮੇਰੀ ਸਿਸਟਰ ਆ ਤੇ ਉਹਨਾਂ ਦੀ ਡਿਊਟੀ ਹੈਗੀ ਆ ਇੱਥੇ ਗੁਰਦਾਸਪੁਰ, ਤੇ ਉਹਨਾਂ ਨੇ ਉਹਨਾਂ ਨੂੰ ਸਲਾਹ ਦਿੱਤੀ ਇੱਕ ਸਿਸਟਰ ਨੇ ਕਿ ਤੁਸੀਂ ਇੱਦਾਂ ਕਰੋ, ਤੁਸੀਂ ਜਿਹੜਾ ਬੱਚਿਆਂ ਦਾ ਵਿਭਾਗ ਹੁੰਦਾ ਹੈ ਨਾ, ਜਿਹੜਾ ਬੱਚਿਆਂ ਦਾ ਡਿਪਾਰਟਮੈਂਟ ਹੁੰਦਾ ਵਾ ਸਰਕਾਰੀ, ਉੱਥੇ ਬੱਚੇ ਮਿਲਦੇ ਆ। ਤੁਸੀਂ ਸ਼ਾਇਦ ਗੁਰਦਾਸਪੁਰ ਦੇਖਿਆ ਹੋਵੇਗਾ, ਬੱਸ ਸਟੈਂਡ ਦੀ ਬੈਕ ਸਾਈਡ ਤੇ ਪੰਘੂੜਾ ਲੱਗਾ ਹੋਇਆ ਇੱਕ, ਹੈ ਨਾ। ਲੋਕੀ ਉੱਥੇ ਆਪਣੇ ਬੱਚੇ ਛੱਡ ਕੇ ਚੱਲ ਜਾਂਦੇ ਆ ਜਿਹੜੇ ਅਨਵਾਂਟਡ ਚਾਈਲਡ ਹੁੰਦੇ ਆ, ਜਾਂ ਫਿਰ ਉੱਦਾਂ ਕਈਆਂ ਦੇ ਘਰੇ, ਹੈ ਨਾ, ਤੇ ਕੋਈ ਨਾ ਕੋਈ ਪ੍ਰੋਬਲਮ ਕਰਕੇ ਲੋਕੀ ਬੱਚੇ ਛੱਡ ਕੇ ਚੱਲ ਜਾਂਦੇ ਆ ਆਪਣੇ, ਤੇ ਜਾਂ ਉੱਦਾਂ ਕਈ ਜਾਣੇ ਆਪਣੇ ਬੱਚੇ ਦੇਣੇ ਚਾਹੁੰਦੇ ਆ, ਹੈ ਨਾ। ਕਈ ਵਾਰੀ ਇੱਦਾਂ ਹੁੰਦਾ ਕਿ ਜਿੱਦਾਂ ਕਿਸੇ ਦੇ ਕੋਲ ਮੰਨ ਲਓ ਕੋਈ ਨਹੀਂ ਰੱਖਣਾ ਚਾਹੁੰਦਾ ਤਿੰਨ ਬੱਚੇ ਜਾਂ ਦੋ ਬੱਚੇ ਨਹੀਂ ਰੱਖਣਾ ਚਾਹੁੰਦਾ, ਹੈ ਨਾ, ਅਨਵਾਂਟਡ ਚਾਈਲਡ ਹੁੰਦੇ ਆ ਜਿਹੜੇ, ਤੇ ਉਹ ਬੱਚੇ ਜਿਹੜੇ ਆ ਉਹ ਮਿਲ ਜਾਂਦੇ ਆ, ਤੇ ਤੁਸੀਂ ਉੱਥੇ ਕੰਟੈਕਟ ਕਰਕੇ ਤੁਸੀਂ ਲੈ ਸਕਦੇ ਜੇ। ਆਪਾਂ ਉਹਨਾਂ ਨੂੰ ਇਹ ਸੁਜੈਸਟ ਕੀਤਾ। ਤੇ ਬਾਕੀ ਦੇਖੋ ਉਹ ਭੈਣ ਹੁਣੀ ਸ਼ਾਇਦ ਉੱਥੇ ਕੰਟੈਕਟ ਕਰਨਗੇ। ਆਪਾਂ ਨੰਬਰ ਨੰਬਰ ਦੇ ਦਿੱਤਾ ਉਹਨਾਂ ਨੂੰ ਕਿ ਤੁਸੀਂ ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਗੁਰਦਾਸਪੁਰ ਕੰਟੈਕਟ ਕਰ ਸਕਦੇ ਜੇ, ਤੇ ਜੇ ਉਹਨਾਂ ਦੇ ਕੋਲ ਕੋਈ ਬੱਚਾ ਅਵੇਲੇਬਲ ਹੋਊਗਾ ਤੇ ਉਹ ਤੁਹਾਨੂੰ ਜ਼ਰੂਰ ਦੇਣਗੇ, ਤੁਹਾਡੀ ਜ਼ਰੂਰ ਹੈਲਪ ਕਰਨਗੇ। ਤੇ ਬਾਕੀ ਯਾਰ ਫਿਰ ਇਹੀ ਕਹੂੰਗਾ ਕਿ ਸਾਨੂੰ ਵੀ ਬਹੁਤ ਜ਼ਿਆਦਾ ਬੁਰਾ ਲੱਗਦਾ ਹੈ ਇੱਦਾਂ ਕਿਸੇ ਨੂੰ ਨਾ ਕਰਨ ਵਿੱਚ, ਹੈ ਨਾ। ਮਤਲਬ ਜਿਹੜੀ ਚੀਜ਼ ਯਾਰ ਅਸੀਂ ਚਾਹੁੰਦੇ ਤਾਂ ਹੈਗੇ ਹੈਲਪ ਕਰਨੀ, ਪਰ ਹੈਲਪ ਕਰ ਹੀ ਨਹੀਂ ਨਾ ਸਕਦੇ ਇਹੋ ਜਿਹੇ ਕੰਮ ਦੇ ਵਿੱਚ। ਚਲੋ, ਕਿੰਨੇ ਵਜੇ ਜਾਣਾ ਦਵਾਈ ਲੈਣ?
ਨਹਾਉਣ ਡਈ ਆ, ਮੈਂ ਨਹਾਉਣਾ।
ਤੁਸੀਂ ਵੀ ਨਹਾਉਣਾ ਅਜੇ?
ਹੂੰ।
ਬੱਲੇ ਬੱਲੇ, 11:30 ਹੋ ਗਏ ਆ।
ਮੈਂ ਸਵੇਰ ਤੇ ਹਜੇ ਇਹਨਾਂ ਦੇ ਵੀ ਕਰਨੇ, ਉਹ ਤੇ ਨਹਾ ਕੇ ਇਹਨਾਂ ਦੇ ਕਰੂਗੀ, ਮੈਂ ਨਹਾ ਲੈਣਾ ਉਹਨਾਂ ਚਿਰਾਂ ਨੂੰ।
ਹਾਂ ਅਸੀਸ, ਹੈਲੋ ਹੈਲੋ।
ਹੱਸਦੀ।
ਹੈਲੋ, ਚੀਜੀ ਦਿਓ ਮੈਨੂੰ ਵੀ। ਅਸੀਸ, ਚੀਜੀ ਦਿਓ ਤਾਊ ਜੀ ਨੂੰ, ਚੀਜੀ ਦਿਓ। ਦਊਗੀ।
ਨਿਕਲੂ ਕੋ ਤੇ ਦਊਗੀ, ਹੈ ਨੀ ਵਿੱਚ ਕੁਛ।
ਡੱਬਾ ਹੀ ਸਾਰਾ ਖਾਲੀ ਆ ਤੇ ਨਿਕਲਣਾ ਕੀ ਵਿਚਾਰੀ ਕੋਲ।
ਹੱਥ ਵਾੜਦੀ ਉੱਥੋਂ ਤੱਕ ਤੇ ਉਹ ਫੜਿਆ ਜਾਂਦਾ ਨੀ ਕੁਛ।
ਅਸੀਸ।
ਸਫਾਈ ਕਰਨ ਦੀ ਆ ਉਹ।
ਬੈਠੀ ਵੇ।
ਟੇਢੀ ਹੋ ਗਏ। ਹਾਏ ਹਾਏ, ਨੀ ਛੱਡ ਕਰਨ ਦੀ।
ਹਾਏ ਨੀ ਆ ਉਹ ਉੱਲਰ ਹੀ ਜਾਂਦਾ ਈ। ਕਿੱਡਾ ਖਰਾਬ ਈ।
ਕਰਦੇ ਕਰਦੇ ਸਫਾਈ ਕਰਦੇ। Very good, very good.
ਸਾਰੀ ਝਾੜ ਦੇ।
ਘੁੰਮ ਘੁੰਮ ਕੇ।
ਆ ਵੀ ਤੇ ਰਹਿੰਦੀ ਉੱਥੇ।
ਐਦਾਂ ਲੱਗਣਾ ਜਿੱਦਾਂ ਸੱਚੀ ਸਫਾਈ ਕਰਨ ਡਈ ਆ।
ਵਿਚਾਰੀ ਸੱਚੀ ਲੱਗੀ ਆ।
ਇਹਦਾ ਭਰਾ ਵੀ ਬਥੇਰੀ ਕਰਦਾ ਨਾ। ਕਿੰਨੇ ਖਲਾਰਾ ਪਾਇਆ ਇਹਨਾਂ?
ਤਾਂ ਤੁਸੀਂ।
ਮੈਂ ਕਦੋਂ ਪਾਇਆ ਭਰਾ? ਸੁਖਬਾਜ ਨੇ ਪਾਇਆ।
ਨਹੀਂ, ਤੁਸੀਂ।
ਇਹ ਸਾਫ਼ ਵੀ ਨਹੀਂ ਕਰਦੇ ਨਾ ਨਾਲੇ।
ਨੋ।
ਉਹ ਸਾਫ਼ ਕਰਿਆ ਕਰੋ।
ਸਾਫ਼ ਕਰਿਆ ਕਰੋ।
ਸੋਹਣੀ ਲੱਗਣ ਦੀ ਡਰੈਸ ਪਰ।
ਦੇਖਣ ਦੀ ਉਹ ਵੀ ਇਹ ਕੀ ਆ।
ਚਲੋ।
ਜਿਹੜੇ ਮੇਰੇ ਵਾਲੇ ਸੂਟ ਕਦੋਂ ਆਊਗੇ ਇਹਨਾਂ ਨੂੰ?
2 ਸਾਲ ਬਾਅਦ।
ਸਾਂਭ ਲਿਓ ਤੇ ਸੁੱਟ ਨਾ ਦਿਓ ਏਦਾਂ ਹੀ।
ਲਿਆਉਣ ਵਾਲਿਆਂ ਨੂੰ ਪਤਾ ਹੋਣਾ ਚਾਹੀਦਾ ਤੇ।
ਦੁੱਧ ਗਰਮ ਆ?
ਮੈਂ ਆਪੇ
ਘੰਟਾ ਹੋ ਗਿਆ ਪਏ ਨੂੰ, ਤੂੰ ਇਦਾਂ ਪੀਣ ਡਈ ਜਿੱਦਾਂ ਗਰਮ ਹੁੰਦਾ। ਛੇਤੀ ਛੇਤੀ ਪੀ ਗਾ।
ਨੌ ਜੇ ਪੂਰੇ ਕਰਦੇ
ਕੀ?
ਆ ਕਿਤੇ ਆਪੇ ਆ ਜਾਣਗੇ। ਮੈਂ ਤੇ ਨੌ ਜੇ ਪੂਰੇ ਕਰ ਲਏ।
ਮਾੜੇ ਅੰਕਲ ਨੇ ਮੈਨੂੰ ਕੀ ਕਰਨਾ। ਹੈਲੋ।
ਚਲੋ ਜੀ, ਹੁਣ ਦੂਜੇ ਦੀ ਵਾਰੀ ਆ ਗਈ ਡਰੈਸ ਚੇਂਜ ਕਰਨ ਦੀ।
ਹਾਂਜੀ ਅੰਕਲ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਚਲੋ ਸੀਸ ਦੋ ਪਜਾਮੇ।
ਮੈਂ ਭੁੱਖਾ ਆ, ਆਨੇ ਪੀਤਾ ਇਹਨੇ।
ਹਾਂਜੀ, ਧੰਨਵਾਦ ਅੰਕਲ ਜੀ ਬਹੁਤ ਬਹੁਤ।
ਪੀਣਾ ਹੁਣ ਦੋ ਨੇ।
ਕਰਨ ਦਿਆ ਆ।
ਹੁਣ ਦੂਜਾ ਬਣਾ ਦਿੰਦੇ।
ਇਹਨੂੰ ਵੀ ਸਵੇਰੇ ਪਾਇਆ ਜੀ ਡਾਈਪਰ।
ਹਾਂ, ਡਾਈਪਰ ਸਵੇਰੇ ਚੇਂਜ ਕੀਤਾ।
ਹਾਂਜੀ।
ਸੀਸ ਦੋ ਵੀਰ ਜੀ ਦੀ ਡੈਸ਼ ਐਡਰੈਸ ਦੋ।
ਕਲਰ ਬੜੇ ਸੋਹਣਾ ਡਰੈਸ ਹੈ।
ਦੋ।
ਆਹ ਲੈ ਲੈ ਭੈਣ, ਇਹੋ ਫੜਨੀ।
ਤੇ ਕਿੰਨੀ ਦੇਰ ਬਾਅਦ ਆਏਗੀ ਵੀਜ਼ਾ, ਕਿੰਨੀ ਦੇਰ ਬਾਅਦ ਆਏਗਾ?
ਆ ਵੀ ਇਹ ਸੇਮ ਹੀ ਆ।
ਹਾਂ ਵਾਲੀਆਂ ਪੂਰੀਆਂ ਆਈਆਂ ਜਿਹੜੀਆਂ ਤੁਸੀਂ ਲੈ ਕੇ ਆਏ। ਇਹ ਬਹੁਤੀਆਂ ਛੋਟੀਆਂ ਡਰੈਸਾਂ।
ਦੂਜੇ ਆਪਾਂ ਮਹੀਨਾ ਪਹਿਲਾਂ ਛੁੱਟੀ ਲੈਣੀ ਹੁੰਦੀ ਆ 6 ਤਰੀਕ ਦੀ ਉਹਨਾਂ ਦੀ ਟਿਕਟ।
ਆ ਵੇਖਣ ਨੂੰ ਵੀ ਬੜੀਆਂ ਵੱਡੀਆਂ ਲੱਗਣ ਦੀਆਂ ਇਹ।
ਚੱਲ ਇੰਨੇ ਕੁ ਤੇ ਹੈਗੇ ਹੀ ਆ। ਪੂਰੀਆਂ ਪੂਰੀਆਂ ਆਈਆਂ।
ਆਹੋ, ਚੱਲ ਇਹਨਾਂ ਦੇ ਨਾਪ ਦੀ ਵੀ ਬਣਾਈ ਕਿਸੇ ਨੇ ਡਰੈਸ।
ਹਾਂਜੀ ਹਾਂਜੀ।
ਆਹ ਸਹੀ ਗੱਲ ਆ।
ਅੱਛਾ।
ਬਸ ਮੋਟੇ ਨਹੀਂ ਆ, ਲੈਂਥ ਵਾਈਜ਼ ਪੂਰੀ ਸੇਮ ਸੇਮ।
ਮਹੀਨੇ ਦਾ ਅੰਕਲ ਜੀ 30 ਦਿਨ ਪਹਿਲਾਂ ਦੇਣੀ ਹੁੰਦੀ ਆ।
ਤੇ ਸਫਾਈ ਨਹੀਂ ਹੋਈ?
ਜੇ ਮੰਨ ਲਓ ਟਿਕਟ ਤੁਸੀਂ ਨਹੀਂ ਵੀ ਕਰਵਾਈ,
ਕੀ ਹੋਇਆ?
ਉਹਨੂੰ ਇਹ
ਦਫ਼ਤਰ ਜਾ ਕੇ
ਆਜੋ ਮੇਰੇ ਕੋਲ ਆਜੋ। ਅਸੀਸ, ਇੱਧਰ ਆਓ।
ਚੇਂਜ ਕਰਤੀ ਨਾ ਮੈਂ,
ਤੇ ਦੇ ਆਓ ਐਪਲੀਕੇਸ਼ਨ
ਅਸੀਸ, ਆਜੋ।
ਉੱਥੇ ਹੀ ਪਜ਼ਲ ਹੋ ਗਈ ਆ ਕਿ ਇਹ ਕਿਹੜੀ ਦੇਤੀ ਆ।
ਤੇ ਜਦੋਂ ਟਿਕਟ ਆਊਗੀ ਤੁਹਾਨੂੰ ਦੇ ਦੇਵਾਂਗੇ। ਇੱਕ ਵਾਰ ਇੰਟੀਮੇਟ ਕਰ ਆਓ, ਉਹ ਡਾਇਰੀ ਕਰ ਲੈਣਗੇ ਪੱਕੀ।
ਆ ਲੈ ਲੈ ਪਿੱਲੋ।
ਅਸੀਸ,
ਬਸ ਫਿਰ ਮਹੀਨਾ ਪੈ ਜਾਣਾ, ਫਿਰ ਜਦੋਂ ਟਿਕਟ ਆਊਗੀ ਦੇ।
ਆਜੋ ਮੇਰੇ ਕੋ ਆਓ, ਤਾਊ ਜੀ ਕੋ ਆਜੋ, ਆਜੋ ਆਜੋ ਆਜੋ।
ਆ ਦੁੱਧ ਦੀ ਗੱਡੀ
ਸਾਰਾ ਤੇ ਰਿਪੋਰਟ ਵਿਖਾਉਣੀ ਹੋਣੀ।
ਹਾਂ, ਰਿਪੋਰਟ ਪਕਾਉਣੀ ਹੋਣੀ ਮੈਡਮ ਨੂੰ।
ਆਹ ਫਿਰ 2 ਦਿਨ ਜਾਣਗੇ।
ਹੂੰ
ਅੱਜ ਪਹਿਲੇ ਦਾ ਆਇਆ ਹੋਣਾ, ਨਹੀਂ ਦੂਜੇ ਦਾ ਦਾ ਆਇਆ ਹੋਣਾ।
ਹੂੰ ਕੀ ਗੱਲ ਹੋਈ ਡਾਕਟਰ ਨਾਲ?
ਪੁੱਛੋ ਨਹੀਂ ਰਾਈਸ ਖਾ ਸਕਦੀ ਮੈਂ ਕਿ ਨਹੀਂ, ਕਹਿੰਦੀ ਖਾ ਲਓ, ਰਸ ਨਹੀਂ ਖਾਣੇ, ਬ੍ਰੈਡ ਨਹੀਂ ਖਾਣੇ, ਦਲੀਆ ਨਹੀਂ ਖਾਣਾ, ਇਹੋ ਜਿਹੀਆਂ ਚੀਜ਼ਾਂ।
ਚੌਲਾਂ ਦੀ ਇੰਨੀ ਸ਼ੌਕੀਨ ਹੈ ਕਿ ਸਪੈਸ਼ਲ ਡਾਕਟਰ ਨੂੰ ਪੁੱਛ ਕੇ ਆਈ ਆ ਵੀ ਚੌਲ ਖਾ ਸਕਦੇ ਆ ਕਿ ਨਹੀਂ। ਕੱਲ ਖਾਣ ਲੱਗੀ ਸੀ, ਤੁਸੀਂ ਮਨਾ ਕੀਤਾ ਸੀਗਾ।
ਕੱਲ ਮੈਂ ਕਿਹਾ ਨਾ ਖਾ, ਕਹਿੰਦੀ ਬਸ ਦੋ ਚਮਚੇ ਖਾਣੇ ਆ, ਬਸ ਦੋ ਚਮਚੇ ਤੇ ਖਾ ਲਏ।
ਅੱਜ ਤਾਂ ਨਸ਼ਾ ਨਹੀਂ ਲੱਗਾ ਹੁੰਦਾ ਚੌਲਾਂ ਦਾ।
ਚੌਲਾਂ ਦੇ ਇਹਨੂੰ ਬਹੁਤ ਨਸ਼ਾ, ਬਹਿ ਤੇ ਬਹਿ ਸਭ ਖਾ ਜਾਂਦੀ।
ਕਹਿੰਦੀ ਕੜੀ ਚੌਲ ਖਾ ਸਕਦੇ, ਦਾਲ ਚੌਲ ਖਾ ਸਕਦੇ।
ਆਹ ਚੌਲ ਹੀ, ਮਤਲਬ ਖਿਚੜੀ ਨਹੀਂ।
ਹੂੰ।
ਚੱਲ ਛੁੱਟੀ ਹੋ ਗਈ ਫਿਰ ਤਾਂ।
ਅੱਛਾ, ਖਿਚੜੀ ਨਹੀਂ ਖਾਣੀ?
ਨਹੀਂ।
ਨਾ ਖਿਚੜੀ ਨਾ ਦਲੀਆ।
ਅੱਛਾ ਅੱਛਾ, ਚੌਲ ਉਦਾਂ ਪਲੇਨ ਚੌਲ ਉਬਾਲ ਕੇ।
ਪਲੇਨ ਵੀ ਹਾਂ, ਕੋਈ ਵੀ।
ਆ ਬਾਲ ਕੇ ਬਸ।
ਹੂੰ
ਨਹੀਂ, ਤੜਕੇ ਵਾਲੇ ਵੀ ਭਾਰੇ ਹੋ ਜਾਂਦੇ ਆ, ਪਲੇਨ ਜਿਹੜੇ ਉਹ ਹਲਕੇ ਹੋ ਜਾਂਦੇ ਆ।
ਹੂੰ ਹੂੰ।
ਇਹਨੂੰ ਮੈਂ ਇੱਥੇ ਧੁੱਪੇ ਰੱਖਿਆ ਤੇ ਇਹਨੂੰ ਫਿਰ ਗਰਮੀ ਲੱਗਣ ਲੱਗ ਪਈ ਤੇ ਤਾਂ ਕੀਤਾ ਤੇ ਫਿਰ ਸੌਂ ਸੌਂ ਗਿਆ।
ਧੁੱਪੇ ਬੜੀ ਛੇਤੀ ਗਰਮੀ ਲੱਗਦੀ।
ਜੀਵੇ ਬਾਬੇ ਦਾ ਪੋਤਾ ਲੋਰੀ ਮੈਂ ਵੇਲਵੜ ਬਾਬੇ ਦੀ ਵੇਲ ਰਾਈ ਵਾ ਦਾਦੀ।
ਰਾਜੀ ਰਹੇ ਦਾਦੀ ਦੀ ਵੀ। ਤੇਰਾ ਪੋਤਾ ਰਹੀ ਰਹੇ, ਵੱਡੀ ਵੱਡੀ ਉਮਰਾਂ ਕਰੇ, ਸਵਾ ਕੇ ਪਾਉਣਾ ਗਲ ਚ।
ਤੇਰਾ ਪੋਤਾ ਰਹੇ ਵੱਡੀ ਵੱਡੀ। ਆ ਸੋਹਣਾ ਸੂਟ
ਕੋਟਨ ਦਾ ਵਾ, ਕੋਟਨ
ਹਾਂ, ਰਾਈ
ਕੋਟਨ ਦਾ ਸਵਾ ਕੇ
ਵਾਲਾ ਆ।
ਹਾਂ, ਵੱਡੀ ਵੱਡੀ ਉਮਰਾਂ ਵਾਲੇ ਹੋਵੇ ਪੋਤੇ, ਸਭ ਨੂੰ ਦੇ ਸੱਚੇ ਪਾਤਸ਼ਾਹ ਜਥੇਦਾਰਾ।
ਪਾਉਣਾ ਸੂਟ। ਵੱਡੀ ਵੱਡੀ ਉਮਰ ਕਰੇ ਬਾਬਾ ਜੀ, ਸਭ ਤੋਂ ਨਾ ਦੇਵੇ ਨਾ।
ਤਾਂਹੀਓ ਮੈਂ ਆਖਿਆ ਸੀ ਆ ਲੈਣ ਦੋ ਨੇ, ਤੇ ਤੁਸੀਂ ਤਾਂ ਕਾਹਲੇ ਪਈ ਜਾਂਦੇ ਆ।
ਭਾਜੀ, ਉਹਨਾਂ ਦੇ ਕੀ ਹੋਇਆ ਮਗਰਲੀ ਗਲੀ 'ਚ? ਉਹ ਜਿਹੜਾ ਉਹਨਾਂ ਦਾ ਵਿਆਹ ਹੈ ਭੈਣ ਜੀ, ਇਹ ਪਿਛਲੀ ਗਲੀ, ਤੁਹਾਡੀ ਪਿਛਲੀ ਗਲੀ।
ਸਾਨੂੰ ਨਹੀਂ ਪਤਾ ਇਹ ਤੇ ਜਾਣ।
ਹਾਂਜੀ, ਇਹ ਆ ਜੀ ਆਪਾਂ ਲੈਣਾ ਵਾ ਉਹ ਕੈਰੀ ਕੋਟ। ਹਾਂਜੀ, ਕੈਰੀ ਕੋਟ ਹੀ ਕਹਿੰਦੇ ਨੇ ਉਹਨੂੰ।
हाँ, कैरी कोट भी बोल सकते हैं, कार सीट कम कैरी कोट, क्योंकि कार सीट में भी कन्वर्ट हो जाता है ना।
ਅੱਛਾ ਅੱਛਾ ਅੱਛਾ, ਆਹ ਵਾਲਾ ਦਿਖਾਓ।
हाँ जी, ये वाला सर को बुलाती हूँ।
ਹਾਂ, ਛੋਟਾ ਜਿਹਾ। ਹਾਂਜੀ, ਮੈਂ ਲਾਦਾ ਨਹੀਂ ਤੇ
हाँ जी सर, उतारना पड़ेगा आपने।
ਚਲ ਆ ਯਾਰ ਤੂੰ ਆ, ਬੰਦਾ ਹੋਰ ਲੰਬਾ ਹੈਗਾ ਇੱਕ।
कैरी कोट आ जाएगा, कार सीट में कन्वर्ट हो जाएगा। इसके साथ बेल्ट आपको रहेगी, सेफ्टी हार्नेस बेल्ट मिलेगी।
ਹੂੰ, ਕਾਰ ਸੀਟ ਮਤਲਬ ਇਦਾਂ ਹੀ ਫਿਕਸ ਹੋ ਜਾਂਦਾ ਜਾਂ ਕੋਈ ਬੈਲਟ ਲੱਗ ਜਾਂਦੀ ਹੋਣੀ ਨਾ ਤੇ ਸੀਟ ਬੈਲਟ?
लाइट वेट है, इजीली कैरी। ये जो सीट, कार की सीट बेल्ट होती है ना, उसके साथ होता है।
ਹੂੰ ਹੂੰ।
ये भी सेम ही रहेगा सर, कार सीट में कन्वर्ट हो
ਅੱਛਾ ਅੱਛਾ,
थोड़ा डिफरेंट होगा ना इसमें।
जाएगा।
ਹਾਂ, ਇਹ ਥੋੜੀ ਵਧੀਆ ਕੁਆਲਿਟੀ ਲੱਗਣ ਦੀ ਹੈ ਨਾ।
साइज थोड़ा बड़ा रहेगा इसका, थोड़े से बड़े बेबीज़ के लिए, ये थोड़े से छोटे बेबीज़ के लिए।
ਅੱਛਾ, ਇਹ ਸਭ ਤੋਂ ਛੋਟਾ ਸਾਈਜ਼ ਆ।
हाँ जी, ये छोटे में रहेगा। और अगर आपको स्ट्रॉलर के साथ में देखना है, जैसे इसमें कैरी कोट भी आ जाए ना, तो स्ट्रॉलर भी आ जाएगा प्लस कैरी कोट आ जाएगा इसमें।
ਹੂੰ ਹੂੰ।
ये देखना, ये वाला रिमूव हो जाएगा और ये कैरी कोट बन जाएगा।
ਅੱਛਾ ਅੱਛਾ, ਉਹ ਕਿਹੜਾ ਹੈ?
आप मतलब जो ये वाला है ना, इसको हटा देंगे तो स्ट्रॉलर का प्रैम का काम करेगा।
ਅੱਛਾ ਅੱਛਾ ਅੱਛਾ।
अगर ये कार सीट में ये जो है कैरी कोट निकालना है तो आप बेबी को इसमें कैरी कर सकते हैं इजीली।
ਹੂੰ ਹੂੰ। ਓਕੇ ਓਕੇ ਓਕੇ।
एक ही में दो फीचर आ जाएंगे ना।
ਤੇ ਕੀ ਇਹਦਾ ਪ੍ਰਾਈਸ ਵਗੈਰਾ?
इसका प्राइस एक सेकेंड से मैं ना चेक करती हूँ, अगर डिस्काउंट वगैरह इस पर अवेलेबल है
ਡਿਸਕਾਊਂਟ ਫੁੱਲ ਹੀ ਕਰਦੇ।
तो सर जितना होता है।
ਉਹ ਸਰ, ਕੀ ਹਾਲ ਚਾਲ?
ਮੁਬਾਰਕਾਂ, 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 ਦੋਹਰੀਆਂ ਦੋਹਰੀਆਂ।
ਚਲ ਆ ਇੱਧਰ ਆ ਜਲਦੀ।
ਉਹ ਕਿੰਨਾ ਵੱਡਾ ਨਾਲ ਆਈ ਪਿੱਜ਼ਾ ਕਿੱਡਾ ਵੱਡਾ ਨਾਲ ਆਈ।
ਹੈਂ? ਆਹੋ, ਵੀਰ ਜੀ ਦਾ ਕਿੱਡਾ ਵੱਡਾ ਨਾਲਾ ਹੈ ਨਾ। ਤੇਰਾ ਵੀ ਤਾਂ ਹੈਗਾ ਹੀ ਆ।
ਮੇਰੇ ਛੋਟੇ ਆ।
ਦਿਖਾ ਇੱਧਰ, ਇੱਥੇ ਆ ਕੇ ਦਿਖਾ ਮੈਨੂੰ।
ਮੇਰੇ ਛੋਟੇ।
ਛੋਟੇ ਆ ਤੇ ਆ ਬਨਿਆਨ ਵਿੱਚ ਕਰ, ਮੰਮਾ ਕੋ ਸਹੀ ਤਰ੍ਹਾਂ ਕਰਾ। ਇੱਥੇ ਉੱਪਰ ਚੜ੍ਹਨੀ ਤੇ ਬੈੱਡ ਤੇ ਚੜ।
ਮੈਂ ਵੱਡੀ ਮੈਂ ਵੱਡੀ ਡਰੈਸ ਪਾਪਾ ਮੈਂ ਨਾਲ ਲੈ ਜਾ।
ਟੀ-ਸ਼ਰਟ ਖਰਾਬ ਹੋ ਜਾਣੀ ਹੈ ਤਾਂ। ਹੂੰ। ਕੀ ਬਿਸਕਿਟ?
ਓਹ, ਕਿੰਨਾ ਵੱਡਾ ਹੋ ਰਹੀ ਖਾਏ ਨਾ।
ਇੱਧਰ ਆ, ਇੱਧਰ ਆ।
ਮੈਂ ਗਰੁੱਪ ਪਾ ਕੇ ਆਇਆ ਕੋਈ ਉਹਨੇ ਖਾਏ ਨਾ।
ਇੱਥੇ ਖਲੋ, ਇੱਥੇ ਉੱਪਰ ਨਾ ਬੈੱਡ ਤੇ ਰੱਖਾਂ।
ਨਾਨੂ ਲੈ ਨਾਨੂ ਲੈ ਆਇਆ। ਨਾਨੂ ਚਿੱਟੀ ਆ ਗਿਆ ਵੀਜੀ ਵੀਜੀ ਤੀ ਕਿਆ ਮੇਰੇ ਨਾਨੂ ਆਏ।
ਇਹਦੇ ਨਾਨੂ ਆ ਗਏ ਉੱਥੇ। ਚੱਲ ਹੱਗੀ ਕਰ ਦੋ ਇੱਕ ਮਿੰਟ।
ਇਹਦੇ ਨਾਨੂ ਨਹੀਂ ਆਉਣਾ ਪਾਪਾ ਵੇਖਣ ਲੁੱਖਣ ਹੈ।
ਹੱਗੀ ਹੱਗੀ ਹੱਗੀ।
ਇਹਦੇ ਨਾਨੂ ਨਹੀਂ ਆਉਣਾ ਵੇਖਣ।